ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਪਾਲ ਦੇ ਪਰਿਵਾਰ ਅਤੇ ਅ, ਅੰਮ੍ਰਿਤਪਾਲ ਦੇ ਸਾਥੀਆਂ ਦੇ ਪਰਿਵਾਰ ਵੱਲੋਂ ਉਸ ਧਰਨੇ ਦੇ, ਜਿਹੜਾ ਪਿਛਲੇ ਸੰਤਾਲੀ ਦਿਨਾਂ ਤੋਂ ਲਗਾਤਾਰ ਹੈਰੀਟੇਜ ਸਟਰੀਟ, ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ, ਉਸ ਜਗ੍ਹਾ ਤੇ ਲਗਾਇਆ ਗਿਆ ਹੈ। ਸੋ ਧਰਨੇ ਦੀ ਸ਼ੁਰੂਆਤ ਉਸ ਵੇਲੇ ਕੀਤੀ ਗਈ ਸੀ ਜਿਸ ਵੇਲੇ ਇੱਕ ਪਰਿਵਾਰ ਦੀ ਮੰਗ ਸੀ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੀ ਜੇਲ੍ਹਾਂ ਨੂੰ ਸ਼ਿਫਟ ਕੀਤਾ ਜਾਏ। ਸੋ ਹਾਲੇ ਤੱਕ ਸਰਕਾਰ ਨੇ ਇਸ ਉੱਤੇ ਕੋਈ ਵੀ ਸੰਗਿਆਨ ਨਹੀਂ ਲਿੱਤਾ। ਸੋ ਲਗਾਤਾਰ ਭੁੱਖ ਹੜਤਾਲ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਭੁੱਖ ਹੜਤਾਲ ਕਰਨ ਤੋਂ ਪਹਿਲਾਂ ਮੀਟਿੰਗ ਵੀ ਪ੍ਰਸ਼ਾਸਨ ਨਾਲ ਕੀਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਪ੍ਰਸ਼ਾਸਨ ਦੁਆਰਾ ਇਸ ਮਾਮਲੇ ਦੇ ਵਿੱਚ ਕੋਈ ਵੀ ਸੰਗਿਆਨ ਨਹੀਂ ਲਿੱਤਾ ਗਿਆ ਤੇ ਹੁਣ ਲਗਾਤਾਰ ਪਿਛਲੇ ਸੰਤਾਲੀ ਦਿਨਾਂ ਤੋਂ ਅੰਮ੍ਰਿਤਪਾਲ ਦੇ ਪਿਤਾ ਦੁਆਰਾ ਇਸ ਧਰਨੇ ਨੂੰ ਜਾਰੀ ਰੱਖਿਆ ਗਿਆ ਹੈ ਤੇ ਨਾਲ ਹੀ ਇੱਕ ਜਿਹੜਾ ਚੇਤਨਾ ਮਾਰਚ ਕੱਢਿਆ ਜਾਣਾ ਸੀ ਦਮਦਮਾ ਸਾਹਿਬ ਤੋਂ ਅੱਠ ਤਰੀਕ ਨੂੰ, ਉਸ ਦੇ ਵਿੱਚ ਸ਼ਾਮਿਲ ਹੋਣ ਲਈ ਅੰਮ੍ਰਿਤਪਾਲ ਜੀ ਦੀ ਮਾਤਾ ਜਾ ਰਹੀ ਸੀ ਤੇ ਰਸਤੇ ਦੇ ਵਿੱਚੋਂ ਪੁਲਿਸ ਨੂੰ ਪੁਲਿਸ ਦੁਆਰਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਮੌਜੂਦ ਹੈ। ਭਾਜੀ, ਕਿਵੇਂ ਦੇਖਦੇ ਹੋ ਜਿਹੜੀ ਅਹ, ਪੰਜਾਬ ਸਰਕਾਰ ਦੀ ਕਾਰਵਾਈ ਨੂੰ, ਪੰਜਾਬ ਪੁਲਿਸ ਦੀ ਕਾਰਵਾਈ ਨੂੰ, ਕਿ ਇੱਕ ਚੇਤਨਾ ਮਾਰਚ ਦੇ ਵਿੱਚ ਸ਼ਾਮਿਲ ਹੋਣ ਲਈ ਤੁਹਾਡੀ ਪਤਨੀ ਜਾ ਰਹੀ ਸੀ ਤੇ ਉਹਨਾਂ ਨੂੰ ਰਸਤੇ ਦੇ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ?
ਇਹ ਬਹੁਤ ਨਿੰਦਣਯੋਗ ਕਾਰਵਾਈ ਹੈ ਜੀ। ਇੱਕ ਤੇ ਸਾਡੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਹੈ ਸਿੱਧੀ ਸਿੱਧੀ, ਇੱਕ ਸਾਡੇ ਪਰਿਵਾਰ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾ ਰਿਹਾ।
ਹੂੰ
ਤੇ ਇਹ ਤੇ ਸਾਰੇ ਜਥੇਦਾਰ ਸਾਹਿਬ ਨੂੰ ਅਸੀਂ ਕੱਲ ਮਿਲੇ ਸੀ, ਉਹਨਾਂ ਨੇ ਵੀ ਸ਼ਾਇਦ ਕੱਲ ਕੋਈ ਮੀਟਿੰਗ ਕੀਤੀ ਸੀ ਇਸ ਵਿਸ਼ੇ ਤੇ।
ਹੂੰ
ਤੇ ਬਾਕੀ ਚਲੋ ਹੁਣ ਕੀ ਕਰਦੇ ਆ, ਹੁਣ ਇਹ ਸਾਰਾ ਮਸਲਾ ਸਾਡੀ ਕੌਮ ਦੇ ਸਾਹਮਣੇ ਹੈ ਤੇ ਤੇ ਉਹ ਹੁਣ ਕੌਮ ਕੀ ਫੈਸਲਾ ਕਰਦੀ ਹੈ, ਹੁਣ ਉਹ ਤੇ ਉਹਦੀ ਇੰਤਜ਼ਾਰ ਕੀਤੀ ਜਾਊ।
ਹੂੰ ਮੰਗਾਂ ਮੰਗਾਂ ਕੁਝ ਹੋਰ ਸੀ, ਕੀ ਲੱਗਦਾ ਤੁਹਾਡੀ ਮੰਗਾਂ ਨੂੰ ਬਦਲਿਆ ਗਿਆ ਹੈ, ਉਸ ਦਾ ਧਿਆਨ ਲੋਕਾਂ ਦਾ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ? ਕਿਉਂਕਿ ਜਿਸ ਵੇਲੇ ਤੁਸੀਂ ਧਰਨੇ ਦੀ ਸ਼ੁਰੂਆਤ ਕੀਤੀ ਸੀ, ਉਸ ਵੇਲੇ ਮੰਗਾਂ ਸੀ ਅੰਮ੍ਰਿਤਪਾਲ ਅਤੇ- ਅਤੇ ਉਸ ਦੇ ਸਾਥੀਆਂ ਦੀ ਜੇਲ੍ਹਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਏ, ਜਿਹੜਾ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦਾ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਗਿਆ।
ਹਾਂਜੀ, ਇਹਨੇ ਸਰਕਾਰ ਨੇ ਜਾਣਬੁੱਝ ਕੇ ਸਗੋਂ ਉਹਨਾਂ ਨੂੰ ਹੋਰ ਵਧਾ ਕੇ ਐਨਐਸਏ ਵੀ ਵਧਾ ਦਿੱਤੀ ਗਈ ਹੈ ਤੇ ਜੇਲ੍ਹ ਵੀ ਨਹੀਂ ਸ਼ਿਫਟ ਕੀਤੀ ਗਈ, ਤੇ ਸ- ਸਗੋਂ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਹੋਰਾਂ ਨੂੰ ਵਿੱਚ ਫੜ ਕੇ ਜੇ- ਜੇਲ੍ਹਾਂ ਸੁੱਟਿਆ ਜਾ ਰਿਹਾ, ਤੇ ਇਹ ਤੇ ਬਹੁਤ ਘਿਨਾਉਣੀ ਹਰਕਤ ਹੈ ਸਰਕਾਰ ਦੀ, ਇਹਦੀ ਅਸੀਂ ਬਹੁਤ ਨਿਖੇਧੀ ਕਰਦੇ ਹਾਂ।
ਆਉਣ ਵਾਲੇ ਸਮੇਂ 'ਚ ਕੀ ਕਦਮ ਚੁੱਕੇ ਜਾਣਗੇ? ਲਗਾਤਾਰ ਧਰਨਾ ਵੀ ਜਾਰੀ ਹੈ, ਕਈ ਰਾਜਨੀਤਿਕ ਪਾਰਟੀਆਂ ਦਾ ਤੁਹਾਨੂੰ ਸਾਥ ਮਿਲਿਆ, ਸਿੱਖ ਸੰਗਠਨਾਂ ਦਾ ਸਾਥ ਮਿਲਿਆ, ਲੇਕਿਨ ਉਸ ਦੇ ਬਾਵਜੂਦ ਬਾਵਜੂਦ ਵੀ ਤੁਹਾਡੀਆਂ ਮੰਗਾਂ ਅੱਜ ਵੀ ਜਾਰੀ ਹੈ।
ਨਹੀਂ, ਹੁਣ ਇਹ ਤੇ ਅਸੀਂ ਆਉਣ ਵਾਲੇ ਸਮੇਂ 'ਚ ਪਹਿਲਾਂ ਅਜੇ ਦੇਖਦੇ ਹਾਂ, ਜੇ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ, ਬਾਕੀ ਫਿਰ ਉਦੋਂ ਬਾਅਦ 'ਚ ਥੋੜਾ ਲੰਮਾ ਟਾਈਮ ਸੋਚ ਵਿਚਾਰ ਕਰਨ ਤੋਂ ਬਾਅਦ 'ਚ ਅਗਲਾ ਪ੍ਰੋਗਰਾਮ ਤੇ ਅਸੀਂ ਬਾਅਦ 'ਚ ਦੇਖਦੇ ਹਾਂ।
ਸੱਤ ਇਕਵੰਜਾ ਤੁਹਾਡੀ ਪਤਨੀ ਤੇ ਕੀਤੀ ਗਈ ਹੈ, ਅਹ, ਕਰੀਬ ਦੋ ਤੋਂ ਤਿੰਨ ਦਿਨਾਂ ਤੋਂ ਜੇਲ੍ਹ 'ਚ ਬੰਦ ਹੈ, ਕਿ ਉਹਨਾਂ ਦੀ ਬੇਲ ਅਹ, ਦੇ ਲਈ ਅਪਲਾਈ ਕੀਤਾ ਗਿਆ?
ਅੱਜ ਅੱਜ ਕੋਸ਼ਿਸ਼ ਕਰਨਗੇ ਸ਼ਾਇਦ, ਜੇ ਜੇ ਹੁੰਦੀ ਹੈ ਬੇਲ ਤੇ ਠੀਕ ਹੈ, ਨਹੀਂ ਹੁੰਦੀ ਤਾਂ ਵੀ ਕੋਈ ਗੱਲ ਨਹੀਂ।
ਅੰਮ੍ਰਿਤ ਅੰਮ੍ਰਿ- ਅੰਮ੍ਰਿਤਪਾਲ ਨਾਲ ਗੱਲ ਹੋਈ ਹੈ?
ਨਹੀਂ ਨਹੀਂ, ਅੰਮ੍ਰਿਤਪਾਲ ਨਾਲ ਕੋਈ ਗੱਲ ਨਹੀਂ ਹੋ ਰਹੀ ਹੁਣ, ਕੋਈ ਹੁਣ ਫੋਨ ਫੋਨ ਆਉਂਦਾ ਨਹੀਂ ਕੋਈ ਦਿਨ।
ਆਉਣ ਵਾਲੇ ਸਮੇਂ 'ਚ ਕੀ ਕਦਮ ਚੁੱਕੇ ਜਾਣਗੇ?
ਨਹੀਂ, ਆਉਣ ਆਉਣ ਵਾਲੇ ਕਦਮੇ ਆਉਣ ਵਾਲੇ ਸਮੇਂ 'ਚ ਤੇ ਹੁਣ ਇਹ ਸੰਗਤਾਂ ਨਾਲ ਸਲਾਹ ਗਿਣਤੀ ਕਰਕੇ ਕੋਈ ਸ- ਦੇਖਿਆ ਜਾਊਗਾ ਕਿ ਕੀ ਬਾਕੀ ਜਥੇਦਾਰ ਸਾਹਿਬ ਦੇ ਕੋਲ ਅਸੀਂ ਕੱਲ ਰੱਖੀ ਆਪਣੀ ਡਿਮਾਂਡ, ਉਹ ਹੁਣ ਦੇਖੋ ਕੀ ਕੀ ਅਗਵਾਈ ਕਰਦੇ।
ਆਸ਼ਵਾਸਨ ਕੀ ਦਿੱਤਾ ਜਥੇਦਾਰ ਸਾਹਿਬ ਨੇ ਮੀਟਿੰਗ 'ਚ? ਤੁਸੀਂ ਕੀ ਗੱਲ ਕੀਤੀ ਉਹਨਾਂ ਨਾਲ ਤੇ ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਨੂੰ ਤੇ ਇਹੋ ਹੀ ਦੱਸਿਆ ਗਿਆ ਸੀ, ਦੇਖੋ ਕੀ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ। ਉਹ ਕਹਿ ਰਹੇ ਕਿ ਸਾਡੇ ਧਿਆਨ 'ਚ ਅਸੀਂ ਕੋਈ ਕਰ ਰਹੇ ਹਾਂ ਕੋਸ਼ਿਸ਼।
ਸੋ ਆਹ ਸਨ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੱਲ ਪੰਜ ਸਿੰਘ ਸਾਹਿਬਾਨਾਂ ਨਾਲ ਵੀ ਮੀਟਿੰਗ ਕੀਤੀ ਗਈ ਹੈ, ਆਪਣੀ ਮੰਗਾਂ ਦੱਸੀਆਂ ਗਈਆਂ, ਲੇਕਿਨ ਉਹਨਾਂ ਦੁਆਰਾ ਜ਼ਰੂਰ ਕਿਹਾ ਗਿਆ ਕਿ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਹੈ ਤੇ ਉਹ ਆਪਣੇ ਤੌਰ ਤੇ ਇਸ ਮਾਮਲੇ ਤੇ ਵਿਚਾਰ ਕਰ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਮੰਗਾਂ ਉਹਨਾਂ ਦੀ ਲਗਾਤਾਰ ਸੰਤਾਲੀ ਦਿਨਾਂ ਤੋਂ ਜਿਹੜੀ ਜਿਸ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਆ, ਆਉਣ ਵਾਲੇ ਦਿਨਾਂ 'ਚ ਵੀ ਉਸ ਮੰਗਾਂ ਨੂੰ ਲੈ ਕੇ ਕੜੇ ਕਦਮ ਜਿਹੜੇ ਪਰਿਵਾਰ ਵੱਲੋਂ ਅਤੇ ਉਹਨਾਂ ਦੇ ਜਿਹੜੇ ਸਮਰਥਕ ਹੈ, ਜਿਹੜੇ ਉਹਨਾਂ ਨੂੰ ਜਿਹੜੇ ਸਹਿਯੋਗ ਦੇ ਰਹੇ ਆ, ਉਹਨਾਂ ਵੱਲੋਂ ਕੜੇ ਕਦਮ ਚੁੱਕੇ ਜਾਣਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।